ਫੌਜ ਦੇ ਵੱਲੋਂ ਬੰਨਾਂ ਦੀ ਮਜ਼ਬੂਤੀ ਕੀਤੀ ਜਾ ਰਹੀ ਆ। ਹਾਲਾਂਕਿ ਇੱਕ ਪਾਸੇ ਸਤਲੁਜ ਦਾ ਪਾਣੀ ਮਾਰ ਪਾਉਂਦਾ, ਇੱਧਰ ਇਹ ਬੰਨ ਹਰ ਵਾਰ ਦੀ ਤਰ੍ਹਾਂ ਟੁੱਟਣ ਦੇ ਕਿਨਾਰੇ ਹੁੰਦਾ ਹੈ, ਕਈ ਵਾਰ ਤਾਂ ਟੁੱਟ ਵੀ ਜਾਂਦਾ ਹੈ। ਪਰ ਹੁਣ ਇਸ ਬੰਨ ਨੂੰ ਪੂਰਾ ਮਜ਼ਬੂਤ ਕੀਤਾ ਜਾ ਰਿਹਾ ਆਉਣ ਵਾਲੇ ਫਲੱਡਾਂ ਤੋਂ ਬਚਾਉਣ ਦੇ ਲਈ ਕਿ ਜਿਹੜੇ ਫਲੱਡ ਨੇ ਉਹਨਾਂ ਤੋਂ ਬਚਾਅ ਕੀਤਾ ਜਾ ਸਕੇ। ਹਾਲਾਂਕਿ ਜਵਾਨ ਵੀ ਜਿਹੜੇ ਨੇ ਉਹ ਬੂਟੇ ਲਾਉਂਦੇ ਨਜ਼ਰ ਆ ਰਹੇ ਨੇ। ਇਸ ਬੰਨ ਦੇ ਉੱਪਰ ਕਰੀਬ 1 ਲੱਖ ਬੂਟਾ ਇਹਨਾਂ ਦੇ ਵੱਲੋਂ ਲਾਇਆ ਜਾਏਗਾ, ਜੋ ਕਿ ਕਰੀਬ ਇਹ ਬੰਨ 13-14 ਕਿਲੋਮੀਟਰ ਦੇ ਏਰੀਏ ਦੇ ਵਿੱਚ ਆ, 1 ਲੱਖ ਪੌਦਾ। ਔਰ ਇਹਦੇ ਨਾਲ ਇਹਨਾਂ ਦਾ ਕਹਿਣਾ ਹੈ ਜਵਾਨਾਂ ਦਾ ਕਿ ਅਗਰ ਇੱਥੇ ਬੂਟੇ ਲਾਉਣੇ ਆ, ਇੱਕ ਜੰਗਲ ਟਾਈਪ ਬਣਦਾ ਜਿਹਦੇ ਨਾਲ ਫੌਜ ਨੂੰ ਵੀ ਸੇਫਟੀ ਮਿਲਦੀ ਆ ਔਰ ਬੰਨ ਵੀ ਮਜ਼ਬੂਤ ਹੁੰਦਾ, ਜਿਹਦੇ ਕਾਰਨ ਅਗਰ ਫਲੱਡ, ਕਿਉਂਕਿ ਇੱਧਰ ਸਤਲੁਜ ਆ, ਅਗਰ ਫਲੱਡ ਆਉਂਦਾ ਹੈ ਤਾਂ ਇਹ ਬੰਨ ਤੋਂ ਅੱਗੇ ਪਿੰਡਾਂ ਦੇ ਵਿੱਚ ਜਾਂ ਆਰਮੀ ਦੇ ਉੱਪਰ ਕੋਈ ਨੁਕਸਾਨ ਨਹੀਂ ਕਰਦਾ। ਬਾਕੀ ਪਿੰਡ ਵਾਸੀ ਵੀ ਸਾਡੇ ਕੋਲੇ ਮੌਜੂਦ ਨੇ, ਇਲਾਕੇ ਦੇ ਲੋਕ। ਬਾਈ ਜੀ, ਕੀ ਨਾਮ ਤੁਹਾਡਾ?
ਬਾਈ, ਮੇਰਾ ਨਾਮ ਸਰਜ ਸਿੰਘ, ਸਰਪੰਚ ਪਿੰਡ ਮਾਛੀਵਾੜੇ ਤੋਂ।
ਅੱਛਾ ਬਾਈ ਜੀ, ਇਹ ਬੰਨ ਜਿਹੜੇ ਪੱਕੇ ਕੀਤੇ ਜਾ ਰਹੇ ਨੇ, ਕਿਹਨਾਂ ਵੱਲੋਂ ਕੀਤੇ ਜਾ ਰਹੇ ਨੇ ਜੀ?
ਇਹ ਜੀ ਬਹੁਤ ਵਧੀਆ ਉਪਰਾਲਾ ਹੈ ਜੋ ਅੱਜ ਇਹ ਕਰ ਰਹੇ ਆ ਆਪਣੇ ਫਿਰੋਜ਼ਪੁਰ ਡਿਵੀਜ਼ਨ ਦੇ ਆਰਓ ਜਿਹੜੇ ਡੋਗਰਾ ਜਿਹੜੀ ਟੀਮ ਇਹਨਾਂ ਦੀ ਆਰਮੀ ਵਾਲੇ, ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਅੱਜ ਇਹ ਦੋਨੋਂ ਸਾਈਡ ਤੇ ਜਿਹੜਾ ਬੰਨ ਦੇ ਸਾਈਡ ਤੇ ਰੁੱਖ ਲਗਾ ਰਹੇ ਨੇ, ਕਿਉਂਕਿ ਇਧਰੋਂ ਦਰਿਆ ਦੀ ਜੋ ਪਾਣੀ ਦੀ ਮਾਰ ਆਉਂਦੀ ਆ, ਉਹਦੀ ਸੇਫਟੀ ਵਾਸਤੇ, ਤਾਂ ਕਿ ਜੋ ਸਾਡੇ ਨਾਲ ਦੇ ਜੋ ਪਿੰਡ ਆ ਉਹ ਸਾਰੇ ਬਚ ਸਕਣ। ਔਰ ਇਹਨਾਂ ਨੇ ਇੱਕ ਟੀਮ ਹੋਰ ਪਹਿਲੇ ਇਸ ਤੋਂ ਬਹੁਤ ਵਧੀਆ ਉਪਰਾਲਾ ਕੀਤਾ, ਜੋ ਬੰਨ ਦੇ ਨਾਲ ਨਾਲ ਕੰਧ ਕੀਤੀ ਆ ਵੀ ਇਧਰੋਂ ਪਾਣੀ ਆਵੇ ਔਰ ਪਾਣੀ ਨੂੰ ਕੰਧ ਰੋਕ ਲਵੇ।
ਵੀ ਮਿੱਟੀ ਨਾ ਖੁਰੇ ਪਹਿਲਾਂ।
ਮਿੱਟੀ ਨਾ ਖੁਰੇ, ਹਾਂ, ਉਸ ਵਾਸਤੇ ਨਾ ਬਹੁਤ ਵਧੀਆ ਉਪਰਾਲਾ ਔਰ ਸਾਡੇ ਪਿੰਡਾਂ ਵਾਲਿਆਂ ਦਾ ਵੀ ਸਾਥ ਆ ਤੇ ਬਹੁਤ ਵਧੀਆ ਉਪਰਾਲੇ ਕਰ ਰਹੇ ਆ।
ਅੱਛਾ, ਕਹਿੰਦੇ ਕਾਫੀ ਲੱਖਾਂ ਬੂਟੇ ਲਾਉਣੇ ਇੱਥੇ?
ਹਾਂਜੀ, ਲੱਖਾਂ ਲਗਾ ਰਹੇ ਆ ਜੀ।
ਲਗਭਗ ਜੀ ਇਹ ਲੱਖ ਦੇ ਤਕਰੀਬ ਬੂਟੇ ਲੱਗਣੇ ਜੀ। ਹਾਂਜੀ।
1 ਲੱਖ ਦੇ ਆਸ-ਪਾਸ।
ਹਾਂਜੀ, ਸਭ ਬੂਟੇ ਮਿਕਸ ਹੈ ਜੀ, ਕੁਝ ਬੂਟੇ ਫਲਾਂ ਵਾਲੇ ਨੇ, ਕੁਝ ਬੂਟੇ ਦੂਜੇ ਨੇ ਜੀ। ਹਾਂਜੀ।
ਅੱਛਾ, ਇਹਦੇ ਨਾਲ ਬੰਨ ਦੀ ਮਜ਼ਬੂਤੀ 'ਚ ਫਾਇਦਾ ਮਿਲੇਗਾ ਜਾਂ ਕੀ ਇਹਦੇ ਹੋਰ ਫਾਇਦੇ ਨੇ?
ਸਰ, ਬਹੁਤ ਜ਼ਿਆਦਾ ਮਜ਼ਬੂਤੀ ਦਾ ਬਹੁਤ ਫਾਇਦੇ ਹੋਣਗੇ, ਫਲੱਡ ਆਉਣ ਤੋਂ ਵੀ ਰੋਕਥਾਮ ਰਹੇਗੀ ਜੀ। ਹਾਂਜੀ, ਹਾਂਜੀ।
ਅੱਛਾ, ਜਿਵੇਂ ਆ ਪਿੱਛੇ ਪਿੰਡ ਨੇ ਦੂਰ ਸਾਰੇ, ਹਨਾ, ਇਹ ਜਦੋਂ ਪਾਣੀ ਇੱਧਰੋਂ ਅੱਗੇ ਨਿਕਲਦਾ ਹੈ ਤਾਂ ਇੱਧਰ ਤੁਹਾਡੇ ਪਿੰਡਾਂ ਨੂੰ ਹੀ ਮਾਰ ਕਰਦਾ ਹੈ?
ਜੀ ਸਰ, ਜੀ ਸਰ, ਇਹ ਜਦੋਂ ਹੁਣ ਆਪਣੇ ਬੂਟੇ ਲਗਾਏ ਜਾਣਗੇ, ਇਸ ਤੋਂ ਬਾਅਦ ਮਾਰ ਨਹੀਂ ਹੋਊਗੀ ਮਤਲਬ। ਹਾਂਜੀ, ਹਾਂਜੀ।
ਮੰਨ ਲਓ ਆਪਾਂ ਕਹਿ ਸਕਦੇ ਹਾਂ ਵੀ ਇਹਦੀ ਜਿਹੜੀ ਮਜ਼ਬੂਤੀ ਆ ਉਹ ਡਬਲ ਹੋ ਜਾਏਗੀ।
ਬਹੁਤ ਜੀ, ਬਹੁਤ ਵੱਧ ਜਾਣੀ ਜੀ, ਮਜ਼ਬੂਤੀ ਬਹੁਤ ਡਬਲ ਹੋ ਜਾਣੀ।
ਕਿਉਂਕਿ ਨਾਲ ਨਾਲ ਬੰਨ ਦੇ ਬਹੁਤ ਪਿੰਡ ਆ।
ਅੱਛਾ।
ਹਾਂ, ਉਹ ਸਾਰੇ ਪਿੰਡ ਉਹਨਾਂ ਦੀ ਸੇਫਟੀ ਵਾਸਤੇ ਜੇ ਜੋ ਆਰਮੀ ਵਾਲੇ ਕਰ ਰਹੇ ਆ, ਬਹੁਤ ਵਧੀਆ ਉਪਰਾਲਾ ਕਰ ਰਹੇ ਆ।
ਜਦੋਂ ਇਹ ਫਲੱਡ ਅੱਗੇ ਆਉਂਦੇ, ਪਿੰਡ ਖਾਲੀ ਹੁੰਦੇ ਨੇ, ਕਰਨੇ ਪੈਂਦੇ ਨੇ?
ਨਹੀਂ ਜੀ,
ਕਈ ਪਿੱਛੋਂ ਕਰਨੇ ਪੈਂਦੇ, ਕਈ ਕਈ ਚਲੇ ਵੀ ਜਾਂਦੇ ਆ, ਲੇਕਿਨ ਸੇਫਟੀ ਬਹੁਤ ਜ਼ਿਆਦਾ ਆਰਮੀ ਸਾਥ ਦਿੰਦੀ ਆ।
ਸੇਫਟੀ ਹੋਊਗੀ ਤਾਂ ਫਿਰ ਤਾਂ ਖਾਲੀ ਕਰਨ ਦੀ ਲੋੜ ਨਹੀਂ।
ਔਰ ਇਸ ਵਾਰ ਉਸ ਤੋਂ ਵੀ ਜ਼ਿਆਦਾ ਅਰੇਂਜਮੈਂਟ ਕਰਤਾ ਵੀ ਪਾਣੀ ਕਿਸੇ ਤਰ੍ਹਾਂ ਵੀ ਅੱਗੇ ਨਿਕਲ ਨਾ ਸਕੇ।
ਦਰਿਆ ਤੋਂ ਪਾਰ ਜੀ ਉਹ ਸਾਰੇ ਪਿੰਡ ਗੱਟੀਆਂ ਪਾਰ ਵਾਲੇ ਜੀ ਖਾਲੀ ਕਰਨੇ ਪੈਂਦੇ ਜੀ। ਹਾਂਜੀ, ਹਾਂਜੀ। ਤੇ ਇਹ 13 ਕਿਲੋਮੀਟਰ ਦੀ ਰੇਂਜ ਦੇ ਵਿੱਚ ਜੀ ਇਹ ਸਾਰੇ ਬੂਟੇ ਲਗਾਏ ਜਾਣਗੇ ਜੀ। ਹਾਂਜੀ।
13 ਕਿਲੋਮੀਟਰ ਦੇ ਵਿੱਚ ਲੱਖਾਂ ਬੂਟੇ ਲਾਏ ਜਾਣੇ ਨੇ ਔਰ ਇਹ ਜਾਣਕਾਰੀ ਜਿਹੜੀ ਹੈ, ਇਹ ਸ਼ੇਅਰ ਕਰਨ ਦਾ ਮਕਸਦ ਹੀ ਇਹ ਆ ਕਿ ਬਹੁਤ ਸਾਰੇ ਲੋਕ, ਜਿਵੇਂ ਹੁਣ ਸਤਲੁਜ ਦੇ ਪਾਣੀ ਦਾ ਡਰ ਆ, ਫਲੱਡਾਂ ਦਾ ਲੋਕਾਂ ਨੂੰ ਵੀ ਹੁਣ ਫਲੱਡ ਆ ਸਕਦੇ ਆ, ਸਤਲੁਜ ਦਾ ਪਾਣੀ ਵੱਧ ਸਕਦਾ ਔਰ ਸਾਨੂੰ ਖਤਰਾ ਹੋ ਸਕਦਾ। ਇਹ ਚੀਜ਼ਾਂ ਉਹਨਾਂ ਨੂੰ ਪਹਿਲਾਂ ਦੱਸ ਰਹੇ ਆ ਕਿ ਪਹਿਲਾਂ ਹੀ ਜਿਹੜੇ ਬੰਨ੍ਹ ਨੇ ਉਹ ਜਵਾਨਾਂ ਦੇ ਵੱਲੋਂ, ਆਰਮੀ ਦੇ ਵੱਲੋਂ ਪੱਕੇ ਕੀਤੇ ਜਾ ਰਹੇ ਨੇ। ਪਹਿਲਾਂ ਇੱਥੇ ਦੀਵਾਰ ਵੀ ਜਿਹੜੀ ਆ, ਉਹ ਦੀਵਾਰ ਕੀਤੀ ਆ ਇਹਨਾਂ ਦੇ ਵੱਲੋਂ। ਬਿਲਕੁਲ ਜਿੱਥੋਂ ਤੱਕ ਆ ਘਾਹ ਦੇਖ ਰਹੇ ਹੋ, ਇੱਥੋਂ ਤੱਕ ਜਿਹੜੀ ਦੀਵਾਰ ਆ, 5 ਫੁੱਟ ਕਰੀਬ ਉਚਾਈ, ਕਿਉਂਕਿ ਅਸੀਂ ਉੱਚੇ ਤੇ ਖੜ੍ਹੇ ਆ, 5 ਫੁੱਟ ਉੱਚੀ ਜਿਹੜੀ ਦੀਵਾਰ ਆ ਕਿ ਪਾਣੀ ਜਦੋਂ ਇੱਕਦਮ, ਕਿਉਂਕਿ ਇਹ ਖੇਤੀ ਆ ਇੱਥੇ ਪਿੰਡਾਂ ਵਾਲਿਆਂ ਦੀ, ਆਹ ਸਤਲੁਜ ਤੋਂ ਅੱਗੇ ਜਦੋਂ ਇੱਥੇ ਪਾਣੀ ਆਉਂਦਾ ਹੈ ਤਾਂ ਇੱਕਦਮ ਪਾਣੀ ਜਦੋਂ ਦੀਵਾਰ ਦੇ ਨਾਲ ਵੱਜੂਗਾ ਤਾਂ ਥੱਲੋਂ ਬੰਨ੍ਹ ਨਹੀਂ ਖੁਰੂਗਾ। ਜ਼ਿਆਦਾਤਰ ਬੰਨ੍ਹ ਥੱਲੋਂ ਖੁਰ ਕੇ ਚੂਹਿਆਂ ਦੀਆਂ ਖੁੱਡਾਂ ਹੁੰਦੀਆਂ, ਸੱਪਾਂ ਦੀਆਂ ਖੁੱਡਾਂ ਹੁੰਦੀਆਂ, ਉਹਨਾਂ ਦੇ ਰਾਹੀਂ ਜਿਹੜਾ ਪਾਣੀ ਆ ਬਾਹਰ ਆ ਜਾਂਦਾ। ਹੁਣ 5 ਫੁੱਟ ਥੱਲੇ ਦੀਵਾਰ ਕਰਤੀ ਔਰ ਕਰੀਬ 4-5 ਫੁੱਟ ਉੱਪਰ ਦੀਵਾਰ ਹੋ ਗਈ, ਕਰੀਬ ਆਸ-ਪਾਸ ਵੱਧ ਘੱਟ ਹੋ ਸਕਦੀ ਆ। ਔਰ ਇਹਦੇ ਨਾਲ ਕੀ ਆ, ਜੇ ਪਾਣੀ ਥੱਲੋਂ ਵੀ ਆ ਕ੍ਰਾਸ ਹੋਣ ਦੀ ਕੋਸ਼ਿਸ਼ ਕਰਦਾ ਇਸ ਬੰਨ੍ਹ ਦੇ, ਤਾਂ ਉਹ ਪਾਣੀ ਕ੍ਰਾਸ ਨਹੀਂ ਹੋਊਗਾ, ਯਾਨੀ ਕਿ ਪਾਣੀ ਇੱਥੇ ਰੁਕ ਸਕਦਾ। ਔਰ ਉਸ ਤੋਂ ਬਾਅਦ ਜਿਹੜਾ ਉਪਰਾਲਾ ਇਹ ਆ ਬੂਟੇ ਵਾਲਾ, ਕਿਉਂਕਿ ਇਹ ਨਵੇਂ ਬੂਟੇ ਸਾਰੇ ਲੱਗੇ ਵੇਖ ਸਕਦੇ ਹੋ, ਇਹਦੇ 'ਚ ਫਲਾਂ ਵਾਲੇ ਬੂਟੇ, ਹੋਰ ਬੂਟੇ, ਟਾਹਲੀਆਂ ਹੋ ਗਈਆਂ, ਕਾਫੀ ਕੁਝ ਜਿਹੜੇ ਮੋਟੇ ਮੁੱਢਾਂ ਵਾਲੇ ਪੌਦੇ ਨੇ ਉਹ ਇੱਥੇ ਲਾਏ ਜਾ ਰਹੇ ਨੇ। ਕਿਉਂਕਿ ਆਹ ਤੁਸੀਂ ਵੇਖੋ ਟਾਹਲੀਆਂ ਟੂਲੀਆਂ ਵੈਸੇ ਤਾਂ ਅੱਜ ਕੱਲ੍ਹ ਪਿੰਡਾਂ 'ਚ ਬਹੁਤ ਘੱਟ ਹੁੰਦੀਆਂ ਨੇ, ਪਰ ਇਹ ਚੀਜ਼ਾਂ ਲਾਈਆਂ ਜਾ ਰਹੀਆਂ ਨੇ ਹੁਣ, ਤਾਂ ਜੋ ਇਹ ਜਿਹੜਾ ਬੰਨ੍ਹ, ਹਾਲਾਂਕਿ ਬੰਨ੍ਹ ਨੂੰ ਹੁਣ ਤਾਜ਼ਾ ਹੀ ਮਜ਼ਬੂਤ ਕੀਤਾ ਗਿਆ ਕੁਝ ਪਿਛਲੇ ਸਮੇਂ ਦੇ ਵਿੱਚ ਹੀ, ਔਰ ਇਹ ਬੰਨ੍ਹ ਪੂਰਾ ਮਜ਼ਬੂਤ ਕਰ ਦਿੱਤਾ ਗਿਆ, ਇਹਦੀ ਚੌੜਾਈ ਵੀ ਵੇਖ ਲਓ, ਔਰ ਹੁਣ ਇਹਦੇ ਤੋਂ ਬਚਾਅ ਹੋ ਸਕਦਾ ਹੈ। ਅਗਰ 2-3 ਸਾਲ ਦੇ ਵਿੱਚ ਵਿੱਚ ਇਹ ਪੌਦੇ ਵੱਡੇ ਹੁੰਦੇ ਨੇ, ਜਿਵੇਂ ਇਹ ਬੂਟੇ ਨੇ, ਤਾਂ ਅੰਦਰਲੇ ਪਾਸੇ ਇਹਨਾਂ ਬੂਟਿਆਂ ਨਾਲ ਹੋਰ ਜੜ੍ਹਾਂ ਦੇ ਵਿੱਚੋਂ ਮਿੱਟੀ ਦੇ ਵਿੱਚ ਮਜ਼ਬੂਤੀ ਹੁੰਦੀ ਆ, ਜਿਹਦੇ ਕਾਰਨ ਪਾਣੀ ਚਾਹੇ ਸਪੀਡ 'ਚ ਆਵੇ, ਚਾਹੇ ਸਲੋ ਆਵੇ, ਪਾਣੀ ਫਿਰ ਬੰਨ੍ਹ ਨੂੰ ਤੋੜ ਕੇ ਅੱਗੇ ਨਹੀਂ ਜਾਂਦਾ। ਅਮਰੂਦ ਨੇ, ਹੋਰ ਬਹੁਤ ਕੁਝ, ਜਾਮਣ ਨੇ, ਇਹੋ ਜਿਹੇ ਬੂਟੇ ਵੀ ਲਾਏ ਗਏ ਨੇ ਕਿ ਜਵਾਨ ਇਸ ਬੰਨ੍ਹ ਦੇ ਉੱਪਰ ਜਦੋਂ ਆਪਣੀ ਡਿਊਟੀ ਨਿਭਾਉਂਦੇ ਨੇ ਤਾਂ ਉਹ ਕਿਤੇ ਨਾ ਕਿਤੇ ਇਹਨਾਂ ਫਲਾਂ ਦਾ ਵੀ ਆਨੰਦ ਮਾਣ ਸਕਣ। ਬਾਕੀ ਡਰਨ ਦੀ ਕੋਈ ਲੋੜ ਨਹੀਂ ਗੀ ਔਰ ਇਹ ਬੜਾ ਵਧੀਆ ਉਪਰਾਲਾ ਹੈਗਾ ਇਹਨਾਂ ਦੇ ਵੱਲੋਂ ਕਿ ਜੋ ਇੰਨੇ ਬੂਟੇ ਲਾਏ ਜਾ ਰਹੇ ਨੇ, ਲੱਖਾਂ ਬੂਟੇ ਅਗਰ ਲੱਗਣਗੇ ਤਾਂ ਇੱਕ ਤਾਂ ਜੰਗਲ ਟਾਈਪ ਜੰਗਲ ਬਣ ਜਾਏਗਾ ਔਰ ਇਹਦੇ ਨਾਲ ਆਰਮੀ ਨੂੰ ਵੀ ਬੈਨੀਫਿਟ, ਔਰ ਦੂਜੇ ਪਾਸੇ ਆਮ ਲੋਕ ਜਿਹੜੇ ਨੇ ਇੱਧਰ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਉੱਠਣਾ ਪੈਂਦਾ, ਜਿਨ੍ਹਾਂ ਦੇ ਪਿੰਡਾਂ ਤੱਕ ਪਾਣੀ ਪਹੁੰਚ ਜਾਂਦਾ ਜਾਂ ਫਿਰ ਜਿਹੜੀਆਂ ਫਸਲਾਂ ਖੜ੍ਹੀਆਂ ਨੇ, ਇਹ ਫਸਲਾਂ ਤਬਾਹ ਹੋ ਜਾਂਦੀਆਂ ਨੇ, ਇਹਨਾਂ ਫਸਲਾਂ ਦਾ ਹੁਣ ਬਚਾਅ ਹੋ ਸਕਦਾ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੇ ਇਹਨਾਂ ਦੇ ਕੰਮ ਨੂੰ, ਉਸ ਦੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।